ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਖਾਲਿਸਤਾਨੀ ਕੈਨੇਡਾ ਦੇ ਵਿੱਚ ਗੰਦ ਪਾ ਰਹੇ ਨੇ, ਉਹਨਾਂ ਪ੍ਰਤੀ ਛੋਟੀ ਜਿਹੀ ਗੱਲਬਾਤ ਕਰਨੀ ਹੈ। ਇੱਕ ਬਹੁਤ ਹੀ ਮਹੱਤਵਪੂਰਨ ਘਟਨਾਕ੍ਰਮ ਜੋ ਕੈਨੇਡਾ ਦੀ ਖੁਫੀਆ ਰਿਪੋਰਟ ਹੈਗੀ ਹੈ, ਉਹਦੇ ਵਿੱਚ ਖਾਲਿਸਤਾਨੀ ਕੱਟੜਵਾਦੀਆਂ ਨੂੰ ਦੇਸ਼ ਲਈ ਰਾਸ਼ਟਰੀ ਸੁਰੱਖਿਆ ਦਾ ਬਹੁਤ ਵੱਡਾ ਖਤਰਾ ਦੱਸਿਆ। ਇਕੱਲਾ ਰਾਸ਼ਟਰੀ ਕੈਨੇਡਾ ਵਾਸਤੇ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਇੱਕ ਖਤਰੇ ਦੀ ਘੰਟੀ ਹੈ। ਤੇ ਇਹ ਰਿਪੋਰਟ ਕਦੋਂ ਆਈ ਹੈ? ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਜਾਂਦੇ ਨੇ 7G ਸੰਮੇਲਨ ਵਾਸਤੇ, ਉਹਦੇ ਵਿੱਚ ਦੁਵੱਲੀ ਜਿਹੜੀ ਗੱਲਬਾਤ ਕਾਰੋਬਾਰ ਸੰਬੰਧੀ ਹੋਈ ਹੈ, ਉਹ ਤੋਂ ਬਾਅਦ ਵਿੱਚ ਇਹ ਰਿਪੋਰਟ ਆਈ ਹੈ। ਮੈਂ ਜਿਹੜੀ ਗੱਲ ਕਰਨੀ ਹੈ, ਇਹਦੇ ਤਿੰਨ ਚਾਰ ਪਾਰਟ ਤੁਹਾਡੇ ਸਾਹਮਣੇ ਮੈਂ ਰੱਖਣੇ ਆ। ਜਿਹੜੀ ਅੱਜ ਗੱਲ ਹੈ, ਉਹ ਇਹ ਹੈ ਕਿ ਐਦੋਂ ਪਹਿਲਾਂ ਟਰੂਡੋ ਦੀ ਸਰਕਾਰ ਰਹੀ ਹੈ, ਉਹਨਾਂ ਨੇ ਜਦੋਂ ਵੀ ਇਹ ਬਾਣੇ ਦੇ ਵਿੱਚ ਇਨਸਾਨ ਉੱਥੇ ਵਿਚਰੇ ਨੇ, ਭਾਵੇਂ ਸਰਕਾਰ ਦੇ ਵਿੱਚ ਉਹਨਾਂ ਦੀ ਕੈਬਨਿਟ ਦੇ ਵਿੱਚ ਮੰਤਰੀ ਵੀ ਰਹੇ, ਉਦੋਂ ਸਿੱਖ ਸ਼ਬਦ ਦੇ ਨਾਲ ਸੰਬੋਧਨ ਕੀਤਾ। ਪਰ ਹੁਣ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਉਹਨਾਂ ਦੇ ਨਾਲ ਜਦੋਂ ਸੰਮੇਲਨ ਦੇ ਵਿੱਚ ਗੱਲਬਾਤ ਹੁੰਦੀ ਹੈ, ਉਦੋਂ ਬਾਅਦ ਜਿਹੜੀਆਂ ਰਿਪੋਰਟਾਂ ਖੁਫੀਆ ਏਜੰਸੀਆਂ ਨੇ ਕੈਨੇਡਾ ਨੂੰ ਦਿੱਤੀਆਂ ਨੇ, ਉਹਦੇ ਵਿੱਚ ਇਹ ਆਇਆ ਕਿ ਕੈਨੇਡਾ ਦੀ ਸਰਕਾਰ ਨੇ ਇਹਨਾਂ ਖਾਲਿਸਤਾਨੀ ਕੱਟੜਵਾਦੀਆਂ ਨੂੰ ਅੱਤਵਾਦੀ, ਖਾੜਕੂ ਕਹਿ ਦਿੱਤਾ। ਮਤਲਬ ਕੈਨੇਡਾ ਸਰਕਾਰ ਦਾ ਜਾਂ ਕੈਨੇਡਾ ਕੰਟਰੀ ਦਾ ਇਹਨਾਂ ਕਰਕੇ ਬਹੁਤ ਨੁਕਸਾਨ ਹੋਇਆ। ਮੈਂ ਬਹੁਤਾ ਲੰਬਾ ਚੌੜਾ ਨਹੀਂ ਅੱਜ ਬੋਲਣਾ, ਸ਼ੁਰੂਆਤ ਕੀਤੀ ਹੈ। ਕੱਲ੍ਹ ਮੈਨੂੰ ਇੱਕ ਸਟੂਡੈਂਟ ਬੱਚੀ ਦਾ ਫੋਨ ਆਇਆ ਸੀ। ਉਹ ਕਹਿੰਦੀ, ਗਿਆਨੀ ਜੀ, ਮੈਂ ਜੌਬ ਦੇ ਲਈ ਕਿਸੇ ਗੋਰਿਆਂ ਦੀ ਫੈਕਟਰੀ ਦੇ ਵਿੱਚ ਚਲੀ ਗਈ। ਕਹਿੰਦੀ, ਮੇਰੇ ਸਿਰ ਤੇ ਛੋਟੀ ਜਿਹੀ ਕੇਸਕੀ ਲੱਗੀ ਸੀ ਔਰ ਮੇਰੇ ਸਿਰ ਪਾਈ ਹੋਈ ਸੀ। ਜਦੋਂ ਕਹਿੰਦੀ ਮੈਂ ਉਹਨਾਂ ਦੇ ਮੈਨੇਜਰ ਨੂੰ ਮਿਲੀ, ਕਹਿੰਦੀ ਉਹ ਮੈਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਜੌਬ ਤੇ ਨਹੀਂ ਰੱਖ ਸਕਦੇ। ਉਹ ਕਹਿੰਦੀ ਮੈਂ ਇੰਗਲਿਸ਼ ਦੇ ਵਿੱਚ ਉਹ ਤੋਂ ਕਾਰਨ ਪੁੱਛੇ, ਵਜ੍ਹਾ ਪੁੱਛੀ, ਕਿ ਉਹ ਗੋਰਾ ਮੈਨੇਜਰ ਮੈਨੂੰ ਕਹਿੰਦਾ ਕਿ ਤੁਸੀਂ ਖਾਲਿਸਤਾਨੀ ਖਾੜਕੂ ਅੱਤਵਾਦੀ ਹੋ, ਤੁਹਾਡੇ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਤੁਸੀਂ ਕੁਝ ਵੀ ਕਰ ਸਕਦੇ ਹੋ। ਇਹ ਜਿਹੜੀ ਮੈਨੂੰ ਸਟੂਡੈਂਟ ਬੱਚੀ ਨੇ ਗੱਲਬਾਤ ਕੀਤੀ ਹੈ ਨਾ, ਮੇਰੇ ਕੋਲ ਵਾਕਿਆ ਦੀ ਰਿਕਾਰਡਿੰਗ ਪਈ ਹੈ। ਕਈ ਵਾਰੀ ਕਈਆਂ ਨੂੰ ਇਦਾਂ ਲੱਗਦਾ ਵੀ ਇਹ ਅਫਵਾਹਾਂ ਨੇ। ਮੇਰੀ ਇੱਕ ਫਿਤਰਤ ਹੈ, ਮੈਂ ਜਿਹੜੀ ਵੀ ਗੱਲ ਕਰਨੀ ਹੈ ਨਾ, ਤੱਥਾਂ ਦੇ ਆਧਾਰ ਤੇ ਕਰਨੀ ਹੈ। ਮੈਂ ਇਦਾਂ ਜਿਹੜੇ ਆ ਨਾਅਰੇ ਵਗੈਰਾ ਲਾਉਂਦੇ ਨੇ ਜਾਂ ਮੀਡੀਆ ਤੇ ਉੱਦਾਂ ਅਫਵਾਹਾਂ ਫੈਲਾਉਂਦੇ ਨੇ, ਮੈਂ ਉਹਨਾਂ ਨਾਲ ਸਹਿਮਤ ਨਹੀਂ ਹੁੰਦਾ ਕਦੇ ਵਾਸਤੇ ਵੀ। ਹੁਣ ਇਹ ਨੁਕਸਾਨ ਜਿਹੜਾ ਕੈਨੇਡਾ ਦੀ ਜਿਹੜੀ ਸਰਕਾਰ ਹੈ ਜਾਂ ਉੱਥੋਂ ਦੇ ਜੰਮਪਲ, ਉਹਨਾਂ ਨੂੰ ਤਾਂ ਹੋਣਾ ਹੀ ਹੋਣਾ। ਉਦੋਂ ਵੱਧ ਨੁਕਸਾਨ ਜਿਹੜੇ ਸਾਡੇ ਲੋਕ ਭਾਰਤ ਤੋਂ ਕੈਨੇਡਾ ਗਏ ਨੇ, ਉਹ ਭਾਵੇਂ ਸਟੂਡੈਂਟ ਨੇ, ਭਾਵੇਂ ਬਿਜ਼ਨਸਮੈਨ ਨੇ, ਉਹਨਾਂ ਦਾ ਹੋ ਰਿਹਾ। ਹੁਣ ਇੱਕ ਸਿੱਖ ਬਾਣੇ ਵਿੱਚ ਇਹਨਾਂ ਕੁਝ ਕੱਟੜਪੰਥੀ ਲੋਕਾਂ ਕਰਕੇ ਜਿਹੜੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ ਉੱਥੇ, ਖਾਸ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਗਏ ਉਦੋਂ ਨਾਅਰੇਬਾਜ਼ੀ ਕੀਤੀ ਗਈ, ਇਹਨਾਂ ਲੋਕਾਂ ਕਰਕੇ ਪੂਰੀ ਦੁਨੀਆ ਦੇ ਵਿੱਚ ਸਾਡੀ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ। ਹੁਣ ਉਹਨਾਂ ਨੇ ਸਿੱਧਮ ਸਿੱਧਾ ਖੁਫੀਆ ਏਜੰਸੀ ਨੇ ਜਿਹੜੀ ਰਿਪੋਰਟ ਦਿੱਤੀ ਹੈ, ਇਹ ਕਹਿ ਦਿੱਤਾ ਕਿ ਕੱਟੜਪੰਥੀ ਜਿਹੜੇ ਹੈਗੇ ਨੇ ਇਹ ਅੱਤਵਾਦੀ ਨੇ, ਸਿੱਧਾ ਕਹਿ ਦਿੱਤਾ। ਹੁਣ ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪੈਣਾ, ਇਹ ਅੰਦਾਜ਼ਾ ਤੁਸੀਂ ਲਾਇਓ। ਜਦੋਂ ਮੇਰੇ ਕੋਲ ਲਿਸਟ ਆਉਂਦੀ ਹੈ ਨਾ, ਸਾਡੇ ਜਿਹੜੇ ਪੰਜਾਬ ਦੇ ਸਟੂਡੈਂਟ ਨੇ ਉਹ ਹਜ਼ਾਰਾਂ ਇੱਕ ਸਾਲ ਦੇ ਸਾਲਾਨਾ ਜਾਂਦੇ ਆ ਤੇ 30-30 ਲੱਖ ਰੁਪਈਆ ਲਾ ਕੇ, 30 ਲੱਖ ਦੇ ਵਿੱਚ ਵੀ ਉਹ ਕਿਤੇ ਉੱਥੇ ਸੈਟਿੰਗ ਨਹੀਂ ਆਉਂਦੀ। ਪਹਿਲਾਂ 15 18 ਲੱਖ ਤਾਂ ਫੀਸ ਦਾ ਹੋ ਜਾਂਦਾ, ਫਿਰ ਜਿਹੜੇ ਇੱਥੋਂ ਰੈਂਟਾਂ ਵਾਸਤੇ ਪੈਸੇ ਭੇਜਣੇ ਨੇ, ਖਰਚੇ ਵਾਸਤੇ ਪੈਸੇ ਭੇਜਣੇ ਨੇ, ਉਹ ਵੱਖਰੀ ਗੱਲ ਹੈ। ਜਾਣੀ ਕਿ ਇੰਡੀਆ ਦਾ 1 ਕਰੋੜ ਰੁਪਈਆ 10 ਸਾਲ ਦੇ ਵਿੱਚ ਉਹ ਖਰਚ ਕਰਦੇ ਨੇ। ਜਦੋਂ ਸੈੱਟ ਹੁੰਦੇ ਨੇ ਉਦੋਂ ਨੂੰ ਮੈਰਿਜ ਹੋ ਜਾਂਦੀ ਹੈ ਤੇ ਫਿਰ ਘਰ ਲੈਣੇ ਪੈਂਦੇ ਨੇ। ਜਾਣੀ ਕਿ ਲੰਬਾ ਚੌੜਾ ਪ੍ਰੋਸੀਜਰ ਹੈਗਾ। ਉਦੋਂ ਨੂੰ ਜਿਹੜਾ ਉਹ ਘਰ ਲਿਆ ਹੁੰਦਾ, ਉਹਦੀਆਂ ਕਿਸ਼ਤਾਂ ਪੂਰੀਆਂ ਕਰਦੇ ਕਰਦੇ ਬੱਚੇ ਹੋ ਜਾਂਦੇ ਨੇ ਤੇ ਫਿਰ ਉਹ ਬੱਚੇ ਗਾਹਾਂ ਉਹ ਮਾਂ ਪਿਓ ਦੀ ਕੇਅਰ ਕਰਦੇ ਨਹੀਂ। ਚਲੋ ਮੈਂ ਇਸ ਪਾਸੇ ਘੱਟ ਜਾਵਾਂ। ਮੈਂ ਜਿਹੜੀ ਅੱਜ ਗੱਲ ਕੀਤੀ ਹੈ, ਮੇਰਾ ਵਿਸ਼ਾ ਸੀ ਵੀ ਕੈਨੇਡਾ ਦੀ ਸਰਕਾਰ ਨੇ, ਖੁਫੀਆ ਏਜੰਸੀ ਨੇ ਜਿਹੜੇ ਕੱਟੜਪੰਥੀ ਖਾਲਿਸਤਾਨੀ ਸੀ ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਇਹ ਅੱਤਵਾਦੀ ਨੇ, ਇਹ ਖਾੜਕੂ ਨੇ, ਇਹ ਸਾਡੀ ਕੈਨੇਡਾ ਨੂੰ ਬਰਬਾਦ ਕਰ ਦੇਣਗੇ। ਇਹ ਪਹਿਲਾ ਪਾਰਟ ਹੈ ਤੇ ਦੂਜਾ ਪਾਰਟ ਮੈਂ ਜਲਦੀ ਲੈ ਕੇ ਆਉਂਗਾ। ਤੇ ਜਿਹੜੇ ਪੰਜਾਬ ਦੇ ਬਸ਼ਿੰਦੇ ਜੰਮਪਲ ਕੈਨੇਡਾ ਵਿੱਚ ਜਾ ਕੇ ਬਸ਼ਿੰਦੇ ਬਣੇ ਨੇ, ਉਹਨਾਂ ਨੂੰ ਬੇਨਤੀ ਹੈ, ਕੋਈ ਬਿਜ਼ਨਸਮੈਨ ਗਿਆ ਉਹਨੂੰ ਬੇਨਤੀ, ਜਿਹੜੇ ਸਟੂਡੈਂਟ ਗਏ ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਆਪ ਨੂੰ ਸੇਫ ਰੱਖੋ, ਆਪਣੇ ਕੰਮ ਤੱਕ ਮਤਲਬ ਰੱਖੋ। ਜੇ ਇਹਨਾਂ ਦੇ ਧੱਕੇ ਚੜ੍ਹ ਗਏ ਤਾਂ ਕੁਝ ਵੀ ਹੋ ਸਕਦਾ। ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।